ਆ ਬਈ ਇੱਕ ਪਟਿਆਲੇ ਜਿੱਥੇ ਕਿ ਹਜੇ ਬਹੁਤ ਇਲੈਕਸ਼ਨ ਹੋਣੀ ਵੀ ਹੈ, ਧੱਕਾ ਮੁੱਕੀ ਹੋਈ ਹੈ ਉੱਥੇ ਬਹੁਤ, ਬਾਕੀ ਕਿਸੇ ਵੀ ਸ਼ਹਿਰ 'ਚ ਤੁਸੀਂ ਅੰਦਾਜ਼ਾ ਲਾਓ ਆਮ ਆਦਮੀ ਪਾਰਟੀ ਕਿਤੇ ਵੀ ਕਲੀਅਰ, ਕਿਤੇ ਵੀ ਕਲੀਅਰ ਮੈਂਡੇਟ ਆਮ ਆਦਮੀ ਪਾਰਟੀ ਨੂੰ ਨਾ ਲੁਧਿਆਣੇ 'ਚ, ਨਾ ਜਲੰਧਰ 'ਚ, ਨਾ ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਮੈਂਡੇਟ ਨਹੀਂ ਮਿਲਿਆ। ਲੋਕਾਂ ਨੇ ਨਕਾਰ ਤੇ ਰਿਜੈਕਟ ਕਰਤੇ। ਹੁਣ ਤੋੜ ਫੋੜ ਨਾਲ ਕੀ ਕਰਦੇ ਆ ਉਹ ਅਲੱਗ ਗੱਲ ਆ, ਕਿਤੇ ਐਮਐਲਏ ਦੀਆਂ ਵੋਟਾਂ ਹੈਗੀਆਂ ਏ, ਕਿਤੇ ਆਜ਼ਾਦਾਂ ਨੂੰ ਲੈ ਆਉਣਗੇ, ਕਿਤੇ ਹੋਰ ਕੁਝ ਕਰਨਗੇ, ਉਹ ਅਲੱਗ ਗੱਲ। ਪਰ ਇੱਕ ਇਹ ਸਾਲ ਜਿਹੜਾ ਰਿਹਾ ਏ, ਇਹ ਧਰਮ ਪਤਨੀਆਂ ਲਈ ਬੜਾ ਮਾੜਾ ਰਿਹਾ ਏ। ਇਹ ਸ਼ੁਰੂਆਤ ਕਾਂਗਰਸ ਦੇ ਪ੍ਰਧਾਨ raja warring ਸਾਹਿਬ ਤੋਂ ਹੋਈ ਗਿੱਦੜਬਾਹੇ, ਉਦੋਂ ਬਾਅਦ ਉਹ ਨਿਰੰਤਰ ਧਰਮ ਪਤਨੀਆਂ ਦਾ ਹਾਰਨਾ ਜਾਰੀ ਰਿਹਾ। ਮੈਂ ਹੈਰਾਨ ਹੋ ਗਿਆ। ਦੇਖੋ ਗੋਗੀ ਜੀ, ਜਿਨ੍ਹਾਂ ਦਾ ਮਾਂ ਵਾਰਡ ਵਾਰਡ ਉਹ ਲਿਖਦੇ ਸੀ, ਅੱਜ ਉੱਥੇ ਵੀ ਉਹਨਾਂ ਦੀ ਹਾਰ ਹੋਈ। ਦੂਜੇ ਪਾਸੇ ਪੱਪੀ ਪ੍ਰਾਸ਼ਰ ਜੀ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਗੁੰਡਾਗਰਦੀ ਕੀਤੀ ਤੇ ਉਹਨਾਂ ਨੇ ਵੀ ਆਪਣੀ ਧਰਮ ਪਤਨੀ ਦੀ ਸੀਟ ਗਵਾ ਲਈ, ਉਹ ਨਹੀਂ ਬਚਾ ਸਕੇ। ਤੇ ਮੈਂ ਲੁਧਿਆਣੇ 'ਚ ਮੈਂ ਇਹ ਨਹੀਂ ਕਹਿੰਦਾ, ਪਰ ਜਿੰਨੇ ਵੀ ਮੇਰੇ ਖਿਲਾਫ ਇਹ ਦੋ ਐਮਐਲਏ ਹੀ ਜ਼ਿਆਦਾ ਹਮੇਸ਼ਾ ਗੱਲਾਂ ਕਰਦੇ ਸੀ, ਚਾਹੇ ਪੱਪੀ ਪ੍ਰਾਸ਼ਰ ਜੀ ਨੇ ਚਾਹੇ ਗੋਗੀ ਜੀ ਨੇ, ਦੋਨਾਂ ਦੀਆਂ ਧਰਮ ਪਤਨੀਆਂ ਹਾਰੀਆਂ। ਇਸੇ ਤਰੀਕੇ ਨਾਲ ਵੜਿੰਗ ਸਾਹਿਬ ਲੁਧਿਆਣੇ ਆਏ ਸੀ, ਉਹਨਾਂ ਦੀ ਧਰਮ ਪਤਨੀ ਹਾਰੀ। ਚਾਹੇ ਕੁਲਵੰਤ ਸਿੱਧੂ ਨੇ ਕਦੇ ਮੇਰੇ ਉਲਟ ਉਹਨਾਂ ਨੇ ਗੱਲ ਨਹੀਂ ਕੀਤੀ, ਉਹਨਾਂ ਦੇ ਪੁੱਤਰ ਜਿੱਤੇ ਆ। ਦੂਜੇ ਪਾਸੇ ਬੱਗਾ ਜੀ ਨੇ, ਉਹਨਾਂ ਦਾ ਬੇਟਾ ਵੀ ਜਿੱਤਿਆ, ਮੈਂ ਮੁਬਾਰਕਬਾਦ ਦਿੰਦਾ, ਉਹਨਾਂ ਨੇ ਕਦੇ ਫਾਲਤੂ ਗੱਲ ਨਹੀਂ ਕੀਤੀ। ਇਸ ਕਰਕੇ ਇਹ ਵੀ ਪਤਾ ਲੱਗਿਆ ਵੀ ਜਿਹੜਾ ਕੋਈ ਜ਼ਿਆਦਾ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਨੇ, ਉਹਨਾਂ ਦੀਆਂ ਧਰਮ ਪਤਨੀਆਂ ਦੀਆਂ ਸੀਟਾਂ ਵੀ ਬਚਦੀਆਂ ਨੇ। ਉਦੋਂ ਬਾਅਦ ਜੇ ਮੈਂ ਆਵਾਂ ਲੁਧਿਆਣੇ ਤੇ, BJP ਪਾਰਟੀ ਪਹਿਲੀ ਵਾਰ ਇਲੈਕਸ਼ਨਾਂ ਲੜੀਆਂ ਤੇ ਪਹਿਲੀ ਵਾਰ ਬਹੁਤ ਵਧੀਆ ਪਰਫਾਰਮੈਂਸ, ਤਕਰੀਬਨ ਵੀਹ ਸੀਟਾਂ ਜਿਹੜੀਆਂ ਉਹਨਾਂ ਨੇ ਜਿੱਤੀਆਂ। ਜਦੋਂ ਅਜੇ ਅਕਾਲੀ ਦਲ ਤੇ BJP ਇਕੱਠੇ ਹੀ ਲੜਦੇ ਸੀ ਤਦ ਅਸੀਂ ਦਸ ਸੀਟਾਂ ਤੇ ਸੀ। ਇਸ ਵਾਰ ਅਸੀਂ ਇਕੱਲੇ ਲੜੇ ਆ, ਨਵਾਂ ਸ਼ੁਰੂਆਤ ਸੀ, ਨਵੇਂ ਕੈਂਡੀਡੇਟ ਸੀ ਤੇ ਅਸੀਂ ਵੀਹ ਸੀਟਾਂ ਜਿਹੜੀਆਂ ਹਾਸਲ ਕੀਤੀਆਂ ਲੁਧਿਆਣੇ 'ਚ। ਦੂਜੇ ਪਾਸੇ ਕਾਂਗਰਸ ਪਾਰਟੀ ਦਾ ਮੈਂ ਦੇਖ ਰਿਹਾ ਸੀ ਹੁਣੀ, ਜਦੋਂ ਮੈਂ ਕਾਂਗਰਸ ਪਾਰਟੀ ਸੀ, ਤਿੰਨ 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 ਸੀਟਾਂ ਜਿੱਤੀਆਂ ਸੀ ਕਾਂਗਰਸ ਪਾਰਟੀ ਨੇ ਪਿਛਲੀ ਵਾਰ ਜਦੋਂ ਬਲਕਾਰ ਸਿੰਘ ਸਿੱਧੂ ਸਾਹਿਬ ਮੇਅਰ ਸੀ। ਅੱਜ ਉਹਨਾਂ ਦਾ ਅੰਕੜਾ ਡਬਲ ਤੋਂ ਵੀ ਥੱਲੇ ਗਏ ਨੇ, ਉਹ ਅੱਜ ਉਹ ਤੀਹ ਤੇ ਆ ਗਏ, ਤੀਹ ਸੀਟਾਂ ਬਚਾ ਸਕੇ ਤਿੰਨ ਤਿੰਨ ਚੋਂ ਤੀਹ।
ਤੇ ਅੰਦਾਜ਼ਾ ਲਾਓ ਤੁਸੀਂ ਕਿੱਥੇ ਵੱਡੀ ਗਿਰਾਵਟ ਆ ਜਿਹੜੀ ਉਹ ਲੁਧਿਆਣੇ ਕਾਂਗਰਸ ਦੀ ਜਿਹੜੀ ਹੋਈ ਹੈ। ਤੇ ਇਸ ਤਰੀਕੇ ਨਾਲ ਜੇ ਮੈਂ ਗੱਲ ਕਰਾਂ, ਸਾਡੀ ਸੋਲਾਂ ਵਾਰਡ ਨੇ, ਅਸੀਂ ਜਿੱਥੇ ਵੀਹ ਪਹਿਲੇ ਨੰਬਰ ਤੇ ਸੋਲਾਂ ਵਾਰਡ ਆ ਜਿੱਥੇ ਅਸੀਂ ਦੂਜੇ ਨੰਬਰ ਤੇ BJP ਰਹੀ ਹੈ। ਤੇ ਅਸੀਂ ਕਈ ਕਮੀਆਂ ਅਸੀਂ ਮੰਨਦੇ ਹਾਂ ਵੀ ਸਾਡੇ ਕੋਲ ਇੱਕ ਤਾਂ ਟਾਈਮ ਜਿਹੜਾ ਹੈ ਉਹ ਇਲੈਕਸ਼ਨ ਸਰਕਾਰ ਇਸ ਤਰੀਕੇ ਨਾਲ ਬਦਲਦੀ ਰਹੀ, ਕਰਦੀ ਰਹੀ, ਜਿਸ ਇਹ ਲੱਗਿਆ ਵੀ ਸ਼ਾਇਦ ਇਲੈਕਸ਼ਨ ਨਹੀਂ ਹੋਣੀ, ਉਹਦੇ ਕਰਕੇ ਥੋੜਾ ਜਿਹਾ ਅਸਰ ਵੀ ਪਿਆ। ਸਾਡੇ ਕੋਲ ਇੱਕ ਕੰਪੇਨ ਕਰਨ ਦਾ ਟਾਈਮ, ਇਹ ਕੋਈ ਬਹਾਨੇ ਨਹੀਂ ਕਿ ਮੈਂ ਸੱਚਾਈ ਦੱਸਦਾ ਵੀ ਇਹ ਜਦੋਂ ਪਾਰਲੀਮੈਂਟ ਦੇ ਵਿੱਚ ਇਲੈਕਸ਼ਨ ਅਸੀਂ ਉਰਿਓਂ ਲੁਧਿਆਣਿਓਂ ਮੈਂ ਹਾਰਿਆ, ਉਸ ਤੋਂ ਬਾਅਦ ਵੀ ਜ਼ਰੂਰ BJP ਦੇ ਵਰਕਰ ਜਿਹੜਾ ਉਹਨਾਂ ਨੂੰ ਇਸ ਗੱਲ ਦਾ ਝਟਕਾ ਲੱਗਿਆ ਜਿਹਦਾ ਅਸਰ ਦੇਖਣ ਨੂੰ ਮਿਲਿਆ। ਪਰ ਹੁਣ ਹਰ ਸੀਟ ਤੇ ਪਚਾਨਵੇਂ ਦੇ ਪੰਜ ਵਾਰਡ ਜਿੱਥੇ ਸਾਡੇ ਨੁਮਾਇੰਦੇ ਆ ਗਏ BJP ਦੇ, ਚਾਹੇ ਉਹ ਜਿੱਤੇ ਹੋਣ ਚਾਹੇ ਉਹ ਹਾਰੇ ਹੋਣ, ਪਰ BJP ਦੇ ਕੋਲ ਪਹਿਲੀ ਵਾਰ ਸਾਰੇ Punjab ਦੇ ਸ਼ਹਿਰਾਂ 'ਚ, ਚਾਹੇ ਉਹ ਸ਼੍ਰੀ ਅੰਮ੍ਰਿਤਸਰ ਹੋਵੇ, ਚਾਹੇ ਜਲੰਧਰ ਹੋਵੇ, ਚਾਹੇ ਪਟਿਆਲਾ ਹੋਵੇ, ਚਾਹੇ ਫਗਵਾੜਾ ਹੋਵੇ, ਚਾਹੇ ਲੁਧਿਆਣਾ ਹੋਵੇ, ਚਾਹੇ ਹੋਰ ਜਾਂ ਮਿਊਨਿਸਪਲ ਕਮੇਟੀਆਂ ਜਿਹੜੀਆਂ ਛੋਟੀਆਂ, ਉੱਥੇ ਹੁਣ ਹਰ ਇੱਕ ਵਾਰਡ ਤੇ BJP ਕੋਲ ਆਪਣਾ ਨੁਮਾਇੰਦਾ ਆ ਗਿਆ। ਹੁਣ ਪਤਾ ਲੱਗੂਗਾ ਜਦੋਂ ਅਸੀਂ ਆਪਣੇ ਚਿਹਰੇ ਦੇ ਤੇ, ਠੀਕ ਆ ਉਹਨਾਂ ਕੋਲ ਟਾਈਮ ਬਹੁਤ ਥੋੜਾ ਸੀ, ਪੰਜ ਦਸ ਦਿਨ ਦਾ ਟਾਈਮ ਵੀ ਬਚਿਆ ਨਹੀਂ ਸੀ, ਕਈਆਂ ਦੇ ਪੇਪਰ ਰੱਦ ਕਰਨ ਦੀ ਉਧਰ ਜ਼ੋਰ ਲੱਗ ਗਿਆ, ਕਈਆਂ ਦੀਆਂ ਵੋਟਾਂ ਗਾਇਬ ਕਰਤੀਆਂ ਉਹ 'ਚ ਜ਼ੋਰ ਲੱਗਿਆ ਰਿਹਾ, ਕਈਆਂ ਨੂੰ ਚੱਕ ਚ ਕਈ ਕੈਂਡੀਡੇਟ ਸਾਡੇ ਬਹੁਤ ਨੇ ਜਿਹੜੇ ਚਾਰ ਚਾਰ ਦਿਨ ਤਾਂ ਇਹਨਾਂ ਨੇ ਘਰੋਂ ਭਜਾਈ ਰੱਖੇ, ਜਿਹੜੇ ਮੇਨ ਵਰਕਰ ਸੀ ਉਹਨਾਂ ਨੂੰ ਡਰਾ ਕੇ ਟੈਲੀਫੋਨ ਐਸਐਚਓ ਰੋਜ਼ ਕਰਦੇ ਸੀਗੇ ਵੀ ਤੁਸੀਂ ਜੇ ਕੰਪੇਨ ਕਰੋਗੇ ਤਾਂ ਅਸੀਂ ਤੁਹਾਡੇ ਤੇ ਆਹ ਪਰਚਾ ਪਾਵਾਂਗੇ, ਬਹੁਤ ਕੁਝ ਹੋਇਆ। ਚਲੋ ਉਹ ਗੱਲਾਂ ਬਾਅਦ ਚ ਕਰਾਂਗੇ, ਪਰ ਹਰ ਸੀਟ ਤੇ ਹੁਣ ਸਾਡੇ ਕੋਲ ਸਾਡੀ ਵਿਚਾਰਧਾਰਾ ਤੇ ਸਾਡੇ ਕੰਮਕਾਰ ਰੱਖਣ ਵਾਲਾ ਬੰਦਾ ਆ ਗਿਆ। ਹੁਣ ਅਸੀਂ ਦੱਸ ਸਕਦੇ ਹਾਂ ਵੀ ਸੈਂਟਰ ਸਰਕਾਰ ਆਮ ਲੋਕਾਂ ਲਈ ਕੀ ਕੀ ਗੱਲ ਅਸੀਂ ਤਾਂ ਕਰਦੇ ਹੀ ਸੀ ਪਹਿਲਾਂ, ਪਰ ਹੁਣ ਹਰ ਵਾਰਡ ਲੈਵਲ ਤੇ ਸਾਡਾ ਨੁਮਾਇੰਦਾ ਹੈ ਜਿਹੜਾ, ਹੁਣ ਪਚਾਨਵੇਂ ਬੰਦੇ ਲੁਧਿਆਣੇ 'ਚ, ਨਾਲ ਇੱਕ ਟੀਮ ਤਿਆਰ ਹੋ ਗਈ। ਠੀਕ ਆ, ਸਾਡੇ ਮੰਡਲ ਪ੍ਰਧਾਨ, ਵਾਰਡ ਪ੍ਰਧਾਨ, ਕਮੇਟੀਆਂ, ਡਿਸਟ੍ਰਿਕਟ ਬਾਡੀਆਂ ਸਾਰੀਆਂ ਹੈਗੀਆਂ, ਪਰ ਜਿਹੜਾ ਇਹਨਾਂ ਦਾ ਰੋਲ ਰਹੇਗਾ, ਮੈਂ ਇੱਕ ਬੇਨਤੀ ਕਰਦਾ ਸਾਰੇ ਪਚਾਨਵੇਂ ਵਾਰਡਾਂ ਤੇ, ਲੁਧਿਆਣੇ ਵੀ, ਜਲੰਧਰ ਵੀ, ਸ਼੍ਰੀ ਅੰਮ੍ਰਿਤਸਰ ਸਾਹਿਬ, ਪਟਿਆਲਾ, ਜਿੱਥੇ ਹੋਰ ਵੀ ਇਲੈਕਸ਼ਨ ਹੋਈ ਹੈ, ਹੁਣ ਤੁਹਾਡਾ ਰੋਲ ਆਪੋਜੀਸ਼ਨ ਦਾ ਹੈ। ਹੁਣ ਬੜੇ ਤਕੜੇ ਹੋ ਕੇ ਤੁਸੀਂ ਜਿੱਤੇ ਹੋਏ ਚਾਹੇ ਹਾਰੇ ਹੋਏ, ਤੁਸੀਂ ਹਰ ਚੀਜ਼ ਮੁੱਦਾ ਜਿਹੜਾ ਸਰਕਾਰ ਦੇ ਉਲਟ ਕੱਲ ਤੋਂ ਹੀ ਆਪਣੀ ਜ਼ਿੰਮੇ, ਕਿਉਂਕਿ ਤੁਹਾਡੀ ਸ਼ੁਰੂਆਤ ਹੋ ਗਈ, ਟੀਮਾਂ ਤੁਹਾਡੇ ਕੋਲ ਆ ਗਈਆਂ, ਤੁਹਾਨੂੰ ਪਤਾ ਤੁਹਾਡੇ ਲਈ ਕਿਹਨੇ ਕਿਹਨੇ ਕੰਮ ਕੀਤਾ। ਕੱਲ ਤੋਂ ਹੀ ਆਪਣਾ ਜਿਹੜਾ ਏ ਉਹ ਆਪਣੇ ਆਪਣੇ ਵਾਰਡ 'ਚ ਲੱਗ ਜਾਓ। ਜੋ ਸਰਕਾਰ ਸਰਕਾਰ ਤਾਂ ਉਹੀ ਆ ਨਾ, ਸਰਕਾਰ ਤਾਂ ਤਿੰਨ ਸਾਲ ਤੋਂ ਜਿਹੜੀ ਚੱਲ ਰਹੀ ਉਹੀ ਆ। ਹਰ ਚੀਜ਼ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਉਹਦੇ ਉੱਤੇ ਮੀਡੀਆ 'ਚ ਆਓ, ਆਪਣੇ ਫੇਸਬੁੱਕਾਂ ਤੇ ਆਓ, ਲਾਈਵ ਕਰੋ, ਜਿੱਥੇ ਗੰਦ ਦੇ ਢੇਰ ਲੱਗਦੇ ਆ ਉਹ ਦਿਖਾਓ। ਜੋ ਜੋ ਇਹਨਾਂ ਨੇ ਵਾਅਦੇ ਕੀਤੇ ਆ ਇਸ ਇਲੈਕਸ਼ਨ 'ਚ ਆਪਣੇ ਆਪਣੇ ਕੌਂਸਲ ਦੀ, ਕਿਉਂਕਿ ਇਹ ਕਹਿੰਦੇ ਸੀ ਸਾਡੀ ਸਰਕਾਰ ਆ, ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ। ਹੁਣ ਉਹ ਸਾਰੀਆਂ ਚੀਜ਼ਾਂ ਰੋਜ਼ ਲੋਕਾਂ ਮੂਹਰੇ ਉਜਾਗਰ ਕਰੋ, ਜਿਹੜੀ ਜਿਹੜੀ ਚੀਜ਼ ਇਹਨਾਂ ਨੇ ਕਹੀ ਸੀ ਨਹੀਂ ਹੋ ਰਹੀ। ਇਸ ਕਰਕੇ ਦਿਨ ਟੱਪਦੇ ਟਾਈਮ ਨਹੀਂ ਲੱਗਦਾ। ਅੱਗੇ ਵਿਧਾਨ ਸਭਾ ਇਲੈਕਸ਼ਨ ਆਈ ਖੜੀ ਆ ਸਤਾਈ ਚ, ਉਦੋਂ ਬਾਅਦ ਫਿਰ ਇਲੈਕਸ਼ਨਾਂ ਅੱਗੇ ਆ ਜਾਣੀਆਂ ਤੁਹਾਡੀਆਂ ਵੀ। ਇਸ ਕਰਕੇ ਹੁਣ ਮੌਕਾ ਹੈ ਤੁਹਾਡੇ ਕੋਲ, ਬਿਲਕੁਲ ਤਕੜੇ ਹੋ ਕੇ ਇੱਕ ਇੱਕ ਚੀਜ਼ ਤੇ ਲੋਕਾਂ ਦੀ ਗੱਲ ਤੇ ਪਹਿਰਾ ਦਿਓ। ਜੋ ਕੋਈ ਧੱਕਾ ਹੁੰਦਾ ਆਵਾਜ਼ ਉਠਾਓ, ਸੈਂਟਰ ਦੀਆਂ ਸਕੀਮਾਂ ਏ ਉਹਦਾ ਲਾਭ ਲੋਕਾਂ ਤੱਕ ਪਹੁੰਚਾਓ। ਜਿਹੜੀ ਸਟੇਟ ਗਵਰਨਮੈਂਟ ਨਹੀਂ ਕਰਦੀ ਉਹਦੇ ਖਿਲਾਫ ਜਿਹੜਾ ਏ ਉਹ ਡਟ ਕੇ ਜਿਹੜਾ ਏ ਪਹਿਰਾ ਦਿਓ। ਇਹ ਬਹੁਤ ਵਧੀਆ ਤੁਹਾਡੇ ਕੋਲ ਜਿਹੜਾ ਮੌਕਾ ਮਿਲਿਆ ਏ। ਤੇ ਮੈਂ ਖਾਸ ਤੌਰ ਤੇ ਇਹ ਕਹਿਣਾ ਬਈ ਐਮਐਲਏਆਂ ਦੇ ਕੋਲ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਐਮਐਲਏਆਂ ਨੂੰ ਵੀ ਕੋਈ ਨੇੜੇ ਨਹੀਂ ਲੱਗਣ ਦਿੰਦਾ। ਚਲੋ ਹੁਣ ਕਾਉਂਸਲਰ ਅੱਧ ਪਚੱਧ ਜੇ ਜਿੱਤੇ ਨੇ, ਨਾ ਤਾਂ ਮੈਂਡੇਟ ਪੂਰਾ ਮਿਲਿਆ ਹੀ ਨਹੀਂ। ਅਸਲੀ ਮੈਂਡੇਟ ਤਾਂ ਤਦ ਹੁੰਦਾ ਨਾ ਜੇ ਪੂਰਾ ਮੈਂਡੇਟ, ਜਿਵੇਂ ਪੂਰੇ ਘੱਟੋ ਘੱਟ ਪੂਰੇ ਅਠਤਾਲੀ ਸੀਟਾਂ ਜਿਹੜੀਆਂ ਏ ਉਹ ਲੁਧਿਆਣੇ 'ਚ ਚਾਹੀਦੀਆਂ ਸੀ, ਐਂ ਜਲੰਧਰ ਚਾਹੀਦੀਆਂ ਸੀ, ਐਂ ਅੰਮ੍ਰਿਤਸਰ ਚਾਹੀਦੀਆਂ ਸੀ, ਕਿਸੇ ਜਗ੍ਹਾ ਆਮ ਆਦਮੀ ਨੂੰ ਮਿਲੀਆਂ ਨਹੀਂ। ਹੁਣ ਇਸ ਕਰਕੇ ਹੋਰ ਜ਼ਿਆਦਾ ਰੋਲ ਆਪਣਾ ਮਜ਼ਬੂਤੀ ਨਾਲ ਉਠਾਉਣਾ ਹੈ। ਦੂਜੀ ਗੱਲ, ਐਮਐਲਏ ਨੂੰ ਨੇੜੇ ਲੱਗਣ ਨਹੀਂ ਦਿੱਤਾ ਸੀਐਮ ਨੇ। ਹੁਣ ਕੌਂਸਲਰਾਂ ਦੀ ਬਾਤ ਆ ਜਿਹੜੀ, ਉਹ ਵੀ ਅੱਜ ਕਿਸੇ ਨੇ ਸੁਣਨੀ ਨਹੀਂ, ਕਿਉਂਕਿ ਇਹਨਾਂ ਨਾਲ ਐਮਐਲਏ ਨੂੰ ਤਾਂ ਸਿਰਫ ਆਪਣੇ ਬੱਚਿਆਂ ਤੱਕ, ਆਪਣੀ ਘਰ ਵਾਲੀਆਂ ਤੱਕ ਸੀਮਤ ਸੀ। ਜਦੋਂ ਉਹ ਹਾਰ ਗਈਆਂ ਤੇ ਤੁਹਾਨੂੰ ਇਹਨਾਂ ਨੇ ਕਿਹਨਾਂ ਨੇ ਪੁੱਛਣਾ ਹੈ? ਇਹ ਤਾਂ ਮੇਅਰ ਉਹਨਾਂ ਨੂੰ ਬਣਾਉਣਾ ਚਾਹੁੰਦੇ ਸੀ, ਇਹਨਾਂ ਦਾ ਹੁਣ ਕਿਸੇ 'ਚ ਕੋਈ ਇੰਟਰਸਟ ਨਹੀਂ ਹੈ। ਇਸ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਜਿਹੜੇ ਆਮ ਆਦਮੀ ਵਾਲੇ ਆ ਜਿਨ੍ਹਾਂ ਨੇ ਵੋਟ ਪਾਈ ਹੈ, ਉਹ ਸਮਝੋ ਵੀ ਵੋਟ ਉਹ ਤੁਹਾਡੀ ਵਿਅਰਥ ਗਈ, ਕਿਉਂਕਿ ਇਹਨਾਂ ਦਾ ਘਰ ਵਾਲੀਆਂ ਮੇਅਰ ਨਹੀਂ ਬਣੀਆਂ ਤੇ ਇਸ ਕਰਕੇ ਇਹਨਾਂ ਨੇ ਕੋਈ ਕੰਮ ਕਰਨਾ ਹੈ ਨਹੀਂ। ਤੇ ਆਪੋਜੀਸ਼ਨ ਤਕੜੇ ਹੋ ਕੇ ਆਪਣੀ ਜ਼ਿੰਮੇਵਾਰੀ ਜਿਹੜੀ ਉਹ ਨਿਭਾਓ। ਤੇ ਮੈਂ ਇੱਕ ਗੱਲ ਹੋਰ ਜ਼ਰੂਰ ਬੜੀ ਇੰਪੋਰਟੈਂਟ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ। ਸੈਂਟਰ ਸਰਕਾਰ ਨੂੰ ਹਰ ਚੀਜ਼ ਜਿਹੜੀ ਆ ਉਹ ਕਹੀ ਜਾਂਦੀ ਹੈ ਕਿਸਾਨ ਮੁੱਦਿਆਂ ਤੇ, ਹਜੇ ਕਿ ਐਗਰੀਕਲਚਰ ਜਿਹੜਾ ਹੈ ਉਹ ਸਟੇਟ ਦਾ ਮੁੱਦਾ ਹੈ, ਸਟੇਟ ਦੀ ਉਹ ਪ੍ਰੀਵਿਊ ਚ ਆਉਂਦਾ ਹੈ। ਅੱਜ ਹਰਿਆਣਾ ਨੇ, ਮੈਂ ਮੁਬਾਰਕਬਾਦ ਦਿੰਦਾ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਨਾਇਬ ਸਿੰਘ ਸੈਣੀ ਸਾਹਿਬ ਨੂੰ, ਜਿਨ੍ਹਾਂ ਨੇ ਅੱਜ ਜੋ ਕਿਹਾ ਸੀ, ਜੋ ਕਿਹਾ ਸੀ ਇਲੈਕਸ਼ਨ 'ਚ, ਉਹ ਕਿਸਾਨਾਂ ਲਈ ਅੱਜ ਕਰਕੇ ਦਿਖਾਇਆ। ਸ਼ਾਬਾਸ਼ ਇਹ ਸੀਐਮ ਸਾਹਿਬ ਨੂੰ ਜਾਂਦੀ ਆ ਵੀ ਅੱਜ ਉਹਨਾਂ ਨੇ ਤਕਰੀਬਨ ਜਿਹੜੀਆਂ ਸੈਂਟਰ ਤੋਂ ਐਮਐਸਪੀ ਉਹ ਤਾਂ ਹੈ ਹੀ ਹੈ, ਪਰ ਅੱਜ ਉਹਨਾਂ ਨੇ ਹੋਰ ਤੇਰਾਂ ਫਸਲਾਂ ਨੂੰ ਜਿਹੜਾ ਹੈ ਉਹ ਐਮਐਸਪੀ ਦੇਤੀ ਜੋ ਵਾਅਦਾ ਕੀਤਾ ਸੀ। ਤੇ ਅੱਜ ਕੱਲ ਤੋਂ ਹੀ ਆਪਣੀ ਜੁਮੇ, ਕਿਉਂਕਿ ਤੁਹਾਡੀ ਸ਼ੁਰੂਆਤ ਹੋ ਗਈ, ਟੀਮਾਂ ਤੁਹਾਡੇ ਕੋਲ ਆ ਗਈਆਂ, ਤੁਹਾਨੂੰ ਪਤਾ ਤੁਹਾਡੇ ਲਈ ਕਿਹਨੇ ਕਿਹਨੇ ਕੰਮ ਕੀਤਾ। ਕੱਲ ਤੋਂ ਹੀ ਆਪਣਾ ਜਿਹੜਾ ਏ ਉਹ ਆਪਣੇ ਆਪਣੇ ਵਾਰਡ 'ਚ ਲੱਗ ਜਾਓ। ਜੋ ਸਰਕਾਰ ਸਰਕਾਰ ਤਾਂ ਉਹੀ ਆ ਨਾ, ਸਰਕਾਰ ਤਾਂ ਤਿੰਨ ਸਾਲ ਤੋਂ ਜਿਹੜੀ ਚੱਲ ਰਹੀ ਉਹੀ ਆ। ਹਰ ਚੀਜ਼ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਉਹਦੇ ਉੱਤੇ ਮੀਡੀਆ 'ਚ ਆਓ, ਆਪਣੇ ਫੇਸਬੁੱਕਾਂ ਤੇ ਆਓ, ਲਾਈਵ ਕਰੋ, ਜਿੱਥੇ ਗੰਦ ਦੇ ਢੇਰ ਲੱਗਦੇ ਆ ਉਹ ਦਿਖਾਓ। ਜੋ ਜੋ ਇਹਨਾਂ ਨੇ ਵਾਅਦੇ ਕੀਤੇ ਆ ਇਸ ਇਲੈਕਸ਼ਨ 'ਚ ਆਪਣੇ ਆਪਣੇ ਕੌਂਸਲ ਦੀ, ਕਿਉਂਕਿ ਇਹ ਕਹਿੰਦੇ ਸੀ ਸਾਡੀ ਸਰਕਾਰ ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ। ਹੁਣ ਉਹ ਸਾਰੀਆਂ ਚੀਜ਼ਾਂ ਰੋਜ਼ ਲੋਕਾਂ ਮੂਹਰੇ ਉਜਾਗਰ ਕਰੋ, ਜਿਹੜੀ ਜਿਹੜੀ ਚੀਜ਼ ਇਹਨਾਂ ਨੇ ਕਹੀ ਸੀ ਨਹੀਂ ਹੋ ਰਹੀ। ਇਸ ਕਰਕੇ ਦਿਨ ਟੱਪਦੇ ਟਾਈਮ ਨਹੀਂ ਲੱਗਦਾ। ਅੱਗੇ ਵਿਧਾਨ ਸਭਾ ਇਲੈਕਸ਼ਨ ਆਈ ਖੜੀ ਆ ਸਤਾਈ ਚ, ਉਦੋਂ ਬਾਅਦ ਫਿਰ ਇਲੈਕਸ਼ਨਾਂ ਅੱਗੇ ਆ ਜਾਣੀਆਂ ਤੁਹਾਡੀਆਂ ਵੀ। ਇਸ ਕਰਕੇ ਹੁਣ ਮੌਕਾ ਹੈ ਤੁਹਾਡੇ ਕੋਲ, ਬਿਲਕੁਲ ਤਕੜੇ ਹੋ ਕੇ ਇੱਕ ਇੱਕ ਚੀਜ਼ ਤੇ ਲੋਕਾਂ ਦੀ ਗੱਲ ਤੇ ਪਹਿਰਾ ਦਿਓ। ਜੋ ਕੋਈ ਧੱਕਾ ਹੁੰਦਾ ਆਵਾਜ਼ ਉਠਾਓ, ਸੈਂਟਰ ਦੀਆਂ ਸਕੀਮਾਂ ਏ ਉਹਦਾ ਲਾਭ ਲੋਕਾਂ ਤੱਕ ਪਹੁੰਚਾਓ। ਜਿਹੜੀ ਸਟੇਟ ਗਵਰਨਮੈਂਟ ਨਹੀਂ ਕਰਦੀ ਉਹਦੇ ਖਿਲਾਫ ਜਿਹੜਾ ਏ ਉਹ ਡਟ ਕੇ ਜਿਹੜਾ ਏ ਪਹਿਰਾ ਦਿਓ। ਇਹ ਬਹੁਤ ਵਧੀਆ ਤੁਹਾਡੇ ਕੋਲ ਜਿਹੜਾ ਮੌਕਾ ਮਿਲਿਆ ਏ। ਤੇ ਮੈਂ ਖਾਸ ਤੌਰ ਤੇ ਇਹ ਕਹਿਣਾ ਬਈ ਐਮਐਲਏਆਂ ਦੇ ਕੋਲ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਐਮਐਲਏਆਂ ਨੂੰ ਵੀ ਕੋਈ ਨੇੜੇ ਨਹੀਂ ਲੱਗਣ ਦਿੰਦਾ। ਚਲੋ ਹੁਣ ਕਾਉਂਸਲਰ ਅੱਧ ਪਚੱਧ ਜੇ ਜਿੱਤੇ ਨੇ, ਨਾ ਤਾਂ ਮੈਂਡੇਟ ਪੂਰਾ ਮਿਲਿਆ ਹੀ ਨਹੀਂ। ਅਸਲੀ ਮੈਂਡੇਟ ਤਾਂ ਤਦ ਹੁੰਦਾ ਨਾ ਜੇ ਪੂਰਾ ਮੈਂਡੇਟ, ਜਿਵੇਂ ਪੂਰੇ ਘੱਟੋ ਘੱਟ ਪੂਰੇ ਅਠਤਾਲੀ ਸੀਟਾਂ ਜਿਹੜੀਆਂ ਏ ਉਹ ਲੁਧਿਆਣੇ 'ਚ ਚਾਹੀਦੀਆਂ ਸੀ, ਐਂ ਜਲੰਧਰ ਚਾਹੀਦੀਆਂ ਸੀ, ਐਂ ਅੰਮ੍ਰਿਤਸਰ ਚਾਹੀਦੀਆਂ ਸੀ, ਕਿਸੇ ਜਗ੍ਹਾ ਆਮ ਆਦਮੀ ਨੂੰ ਮਿਲੀਆਂ ਨਹੀਂ। ਹੁਣ ਇਸ ਕਰਕੇ ਹੋਰ ਜ਼ਿਆਦਾ ਰੋਲ ਆਪਣਾ ਮਜ਼ਬੂਤੀ ਨਾਲ ਉਠਾਉਣਾ ਹੈ। ਦੂਜੀ ਗੱਲ, ਐਮਐਲਏ ਨੂੰ ਨੇੜੇ ਲੱਗਣ ਨਹੀਂ ਦਿੱਤਾ ਸੀਐਮ ਨੇ। ਹੁਣ ਕੌਂਸਲਰਾਂ ਦੀ ਬਾਤ ਆ ਜਿਹੜੀ, ਉਹ ਵੀ ਅੱਜ ਕਿਸੇ ਨੇ ਸੁਣਨੀ ਨਹੀਂ, ਕਿਉਂਕਿ ਇਹਨਾਂ ਨਾਲ ਐਮਐਲਏ ਨੂੰ ਤਾਂ ਸਿਰਫ ਆਪਣੇ ਬੱਚਿਆਂ ਤੱਕ, ਆਪਣੀ ਘਰ ਵਾਲੀਆਂ ਤੱਕ ਸੀਮਤ ਸੀ। ਜਦੋਂ ਉਹ ਹਾਰ ਗਈਆਂ ਤੇ ਤੁਹਾਨੂੰ ਇਹਨਾਂ ਨੇ ਕਿਹਨਾਂ ਨੇ ਪੁੱਛਣਾ ਹੈ? ਇਹ ਤਾਂ ਮੇਅਰ ਉਹਨਾਂ ਨੂੰ ਬਣਾਉਣਾ ਚਾਹੁੰਦੇ ਸੀ, ਇਹਨਾਂ ਦਾ ਹੁਣ ਕਿਸੇ 'ਚ ਕੋਈ ਇੰਟਰਸਟ ਨਹੀਂ ਹੈ ਇਸ ਤੋਂ ਬਾਅਦ।
ਤੁਸੀਂ ਆਪਣੇ ਆਪ ਨੂੰ ਜਿਹੜੇ ਆਮ ਆਦਮੀ ਵਾਲੇ ਆ, ਜਿਨ੍ਹਾਂ ਨੇ ਵੋਟ ਪਾਈ ਹੈ, ਉਹ ਸਮਝੋ ਵੀ ਵੋਟ ਉਹ ਤੁਹਾਡੀ ਵਿਅਰਥ ਗਈ, ਕਿਉਂਕਿ ਇਹਨਾਂ ਦਾ ਘਰ ਵਾਲੀਆਂ ਮੇਅਰ ਨਹੀਂ ਬਣੀਆਂ ਤੇ ਇਸ ਕਰਕੇ ਇਹਨਾਂ ਨੇ ਕੋਈ ਕੰਮ ਕਰਨਾ ਹੈ ਨਹੀਂ। ਤੇ ਆਪੋਜੀਸ਼ਨ ਤਕੜੇ ਹੋ ਕੇ ਆਪਣੀ ਜ਼ਿੰਮੇਵਾਰੀ ਜਿਹੜੀ ਉਹ ਨਿਭਾਓ। ਤੇ ਮੈਂ ਇੱਕ ਗੱਲ ਹੋਰ ਜ਼ਰੂਰ ਬੜੀ ਇੰਪੋਰਟੈਂਟ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ। ਸੈਂਟਰ ਸਰਕਾਰ ਨੂੰ ਹਰ ਚੀਜ਼ ਜਿਹੜੀ ਆ ਉਹ ਕਹੀ ਜਾਂਦੀ ਹੈ ਕਿਸਾਨ ਮੁੱਦਿਆਂ ਤੇ, ਹਜੇ ਕਿ ਐਗਰੀਕਲਚਰ ਜਿਹੜਾ ਹੈ ਉਹ ਸਟੇਟ ਦਾ ਮੁੱਦਾ ਹੈ, ਸਟੇਟ ਦੀ ਉਹ ਪਰਵਿਊ ਚ ਆਉਂਦਾ ਹੈ। ਅੱਜ ਹਰਿਆਣਾ ਨੇ, ਮੈਂ ਮੁਬਾਰਕਬਾਦ ਦਿੰਦਾ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਨਾਇਬ ਸਿੰਘ ਸੈਣੀ ਸਾਹਿਬ ਨੂੰ, ਜਿਨ੍ਹਾਂ ਨੇ ਅੱਜ ਜੋ ਕਿਹਾ ਸੀ, ਜੋ ਕਿਹਾ ਸੀ ਇਲੈਕਸ਼ਨ 'ਚ, ਉਹ ਕਿਸਾਨਾਂ ਲਈ ਅੱਜ ਕਰਕੇ ਦਿਖਾਇਆ। ਸ਼ਾਬਾਸ਼ ਇਹ ਸੀਐਮ ਸਾਹਿਬ ਨੂੰ ਜਾਂਦੀ ਆ ਵੀ ਅੱਜ ਉਹਨਾਂ ਨੇ ਤਕਰੀਬਨ ਜਿਹੜੀਆਂ ਸੈਂਟਰ ਤੋਂ ਐਮਐਸਪੀ ਉਹ ਤਾਂ ਹੈ ਹੀ ਹੈ, ਪਰ ਅੱਜ ਉਹਨਾਂ ਨੇ ਹੋਰ ਤੇਰਾਂ ਫਸਲਾਂ ਨੂੰ ਜਿਹੜਾ ਹੈ ਉਹ ਐਮਐਸਪੀ ਦੇਤੀ ਜੋ ਵਾਅਦਾ ਕੀਤਾ ਸੀ। ਤੇ ਅੱਜ ਤੇਈ ਫਸਲਾਂ ਤੇ ਐਮਐਸਪੀ ਦੇਣ ਵਾਲੇ ਜਿਹੜੇ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਸਰਕਾਰ ਨੇ, ਅੱਜ ਪਤਾ ਲੱਗੂਗਾ ਹੁਣ ਆਉਣ ਵਾਲੇ ਦਿਨਾਂ 'ਚ ਵੀ ਕਿਸ ਤਰੀਕੇ ਨਾਲ ਉਹ Punjab ਦੇ ਕਿਸਾਨਾਂ ਨੂੰ ਐਮਐਸਪੀ ਦਿੰਦੇ ਆ। ਅੱਜ ਬੜੀ ਵੱਡੀ ਗੱਲ ਇੱਕ ਆ ਕੇ ਖੜੀ ਹੋ ਗਈ ਆਮ ਆਦਮੀ ਪਾਰਟੀ ਦੇ ਮੂਹਰੇ, ਕੇਜਰੀਵਾਲ ਸਾਹਿਬ ਦੇ ਮੂਹਰੇ, Bhagwantmann ਸਾਹਿਬ ਦੇ ਮੂਹਰੇ, ਵੀ ਹਰਿਆਣਾ ਸਰਕਾਰ ਨੇ ਐਮਐਸਪੀ ਆਪਣੇ ਕਿਸਾਨਾਂ ਲਈ ਕਰਕੇ ਦਿਖਾਤੀ। ਨੋਟੀਫਿਕੇਸ਼ਨ ਹੋ ਗਿਆ, ਸਰਕਾਰ ਨੇ ਆਪਣੀ ਨੋਟੀਫਿਕੇਸ਼ਨ ਜਾਰੀ ਕਰਤਾ ਤੇ ਮੈਂ ਸਮਝਦਾ ਉੱਥੇ ਦੇ ਕਿਸਾਨ।